ਜੀ ਸਰ। ਸਰ, ਕੀ ਹੈ ਪੂਰਾ ਮਾਮਲਾ ਸਰ?
ਕੱਲ ਕੋਈ ਕੱਲ ਮਿਤੀ ਇੱਕੀ ਤਿੰਨ ਪੱਚੀ ਨੂੰ ਕੋਈ ਬਾਰਾਂ ਸਵਾ ਬਾਰਾਂ ਵਜੇ ਇਹ ਮੁੱਖ ਅਫਸਰ ਥਾਣਾ ਰਾਮਾ ਮੰਡੀ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਐਵਨਿਊ ਹੈਗਾ, ਕੋਠੀ ਨੰਬਰ ਦੋ ਸੌ ਬਾਹਠ ਦੇ ਵਿੱਚ ਜਿਹੜੀ ਹੈਗੀ ਆ ਉਹ ਲੁੱਟ ਹੋਈ ਹੈ। ਜੋ ਇਸ ਇਤਲਾਹ ਦੇ ਉੱਤੇ ਸਾਡਾ ਡਿਊਟੀ ਅਫਸਰ ਤੇ ਮੈਂ ਮੌਕੇ ਤੇ ਗਏ ਸੀਗੇ ਤੇ ਮੌਕੇ ਤੇ ਜਾ ਕੇ ਅਸੀਂ ਸਾਰੀ ਗੱਲਬਾਤ ਸੁਣੀ ਤੇ ਗੌਰਵ ਗਰਗ ਜਿਹੜਾ ਕਿ ਵਿਕਟਮ ਸੀਗੇ, ਅ, ਉਹਨਾਂ ਉਹਨਾਂ ਦਾ ਜਿਹੜਾ ਬਿਆਨ ਲਿਖਿਆ ਗਿਆ ਹੈਗਾ। ਗੌਰਵ ਗਰਗ ਦੇ ਬਿਆਨ ਦੇ ਉੱਤੇ ਜਿਹੜਾ ਮੁਕੱਦਮਾ ਨੰਬਰ ਅਠਾਹਠ ਇੱਕੀ ਤਿੰਨ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਨੌਂ ਜਿਮਨ ਛੇ, ਤਿੰਨ ਸੌ ਇਕੱਤੀ ਜਿਮਨ ਤਿੰਨ ਬੀ ਐਨ ਐਸ ਦੇ ਤਹਿਤ, ਜਿਹੜੀ ਕਿ ਲੁੱਟ ਦੀ ਸੈਕਸ਼ਨਸ ਹੁੰਦੇ ਹੈਗੇ ਨੇ, ਉਹਨਾਂ ਦੇ ਤਹਿਤ ਥਾਣਾ ਰਾਮਾ ਮੰਡੀ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ। ਤੇ ਸ਼ਾਮ ਨੂੰ ਜਿਹੜਾ ਹੈਗਾ ਸੀ, ਜਿਹੜਾ ਇਹ ਦੋਸ਼ੀ ਸੀਗਾ ਰਾਜਨ, ਜਿਹੜਾ ਕਿ ਚੱਕ ਸੈਨਾ ਜਲੰਧਰ ਦਾ ਰਹਿਣ ਵਾਲਾ ਹੈਗਾ, ਜਿਹੜਾ ਕਿ ਨਸ਼ਾ ਕਰਨ ਦਾ ਆਦੀ ਹੈਗਾ, ਇਹਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਸੀਗਾ। ਤੇ ਇਹਦੇ ਪਾਸੋਂ ਜਿਹੜਾ ਹੈਗਾ ਲੁੱਟ ਕੀਤਾ ਹੋਇਆ ਮੋਬਾਈਲ ਫੋਨ ਪੋਕੋ ਦਾ, ਉਹ ਵੀ ਬਰਾਮਦ ਹੋ ਗਿਆ ਸੀ, ਪਲੱਸ ਉਹ ਦਾਤਰ ਜਿਹੜੇ ਨਾਲ ਹਥਿਆਰਬੰਦ ਹੋ ਕੇ ਇਹਨੇ ਅ, ਲੁੱਟ ਕੀਤੀ ਸੀਗੀ, ਉਹ ਵੀ ਦਾਤਰ ਜਿਹੜਾ ਸੀ ਇਹ ਤੋਂ ਬਰਾਮਦ ਕਰ ਲਿਆ ਸੀਗਾ। ਫਿਲਹਾਲ ਅੱਜ ਇਹਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ।
ਸਰ, ਦੋਸ਼ੀ ਦਾ ਪਹਿਲਾਂ ਕੋਈ ਮੁਕੱਦਮਾ ਹੈਗਾ?
ਉਹ ਚੈੱਕ ਕਰ ਰਹੇ ਹੈਗੇ ਜੀ, ਫਿਲਹਾਲ ਇਹ ਥੋੜ੍ਹਾ ਜਿਹਾ ਨਸ਼ਾ ਕਰਦਾ ਹੈਗਾ ਤੇ ਉਹ ਰਿਕਾਰਡ ਅਸੀਂ ਚੈੱਕ ਕਰਕੇ ਤੁਹਾਨੂੰ ਦੱਸ ਦਿਆਂਗੇ।